ਪਰਾਂਤ ਸਵੇਰੇ ਮਾਂਜਣੀ, ਰਾਤ ਨੂੰ ਪਰਾਂਤ ਨਹੀਂ ਮਾਂਜਣੀ।
ਅੱਛਾ।
ਜਿਹੜੀਆਂ ਜਨਾਨੀਆਂ ਰਾਤ ਨੂੰ ਪਰਾਂਤ ਮਾਂਜ ਕੇ ਸੌਂਦੀਆਂ, ਉਹਨਾਂ ਜਿਨ- ਉਹਨਾਂ ਨੂੰ ਜਵਾਈ ਕਪੱਤੇ ਮਿਲੂਗੇ ਲੜਨ ਵਾਲੇ।
ਅੱਛਾ।
ਇੱਕ ਚੀਜ਼ ਹੋਰ ਹੈ, ਜਿਨ੍ਹਾਂ ਘਰਾਂ ਦੇ ਵਿੱਚ ਸਟੀਲ ਦੇ ਚਿਮਟੇ ਪਏ ਹੈ, ਲੋਹੇ ਦੇ ਹੈ ਨਹੀਂ, ਸਟੀਲ ਦੇ ਹੈਗੇ ਆ, ਉਹਨਾਂ ਘਰਾਂ ਦੇ ਵਿੱਚ ਉਹਨਾਂ ਦੇ ਬੱਚੇ ਉਹਨਾਂ ਨੂੰ ਖਰਾਬ ਕਰੂਗੇ ਲੜਕੇ।
ਹੂੰ ਹੂੰ ਹੁਣ ਇੱਕ ਮੈਂ ਇੱਥੇ ਤੁਹਾਨੂੰ ਕਹੂੰਗਾ, ਹੁਣ ਮੇਰੇ ਮਾਤਾ ਜੀ ਰਾਤ ਨੂੰ ਪਰਾਂਤ ਮਾਂਜ ਕੇ ਸਾਫ਼ ਕਰਦੇ ਸੌਂਦੇ ਸੀ, ਪਰ ਉਹਨਾਂ ਨੂੰ ਤਾਂ ਜਵਾਈ ਸੁੱਖ ਨਾਲ ਠੀਕ ਮਿਲਿਆ, ਉਹ ਤੋਂ- ਸਾਡਾ ਤਾਂ ਜਿਹੜਾ ਪ੍ਰਾਹੁਣਾ ਆ, ਉਹ ਬਿਲਕੁਲ ਨਹੀਂ ਲੜਦਾ।
ਜਿਹੜੀ ਤੁਹਾਡੀ ਪਰਾਂਤ, ਇੱਕ ਹੋਰ ਹੁਣ ਸੁਣ ਲਓ, ਜੇ ਤੁਹਾਡੀ ਮੰਮੀ ਪਰਾਂਤ ਮਾਂਜ ਕੇ ਸੌਂਦੇ ਹੋਊਗੇ, ਅੱਜ ਵੀ ਉਹਨਾਂ ਨੂੰ ਪੁੱਲੋ, ਉਹਦੇ ਉਹਨਾਂ ਦੇ ਪਰਾਂਤ ਦੇ ਥੱਲੇ ਚਾਰ ਪਾਵੇ ਲੱਗੇ ਹੋਣੇ, ਪੜਾਵੇ।
ਹਾਂ। ਪਹਿਲਾਂ ਹੁੰਦੇ ਸੀ।
ਬਿਲਕੁਲ, ਇਹ ਵੀ ਮੇਰੀ ਗਰੰਟੀ ਹੈ। ਜੇ ਅੱਜ ਅਸੀਂ ਰੋਕਦੇ ਪਏ ਆ ਨਾ, ਤੇ ਵਜ੍ਹਾ ਨਾਲ ਰੋਕਦੇ, ਅੱਜ ਕਿਸੇ ਪਰਾਂਤ ਦੇ ਥੱਲੇ ਪੜਾਵੇ ਹੈ ਨਹੀਂਗੇ।
ਹਾਂ। ਹਾਂ। ਨਹੀਂ, ਇਹ ਮੈਂ ਡੈਫੀਨਿਟਲੀ ਕਹਿਣਾ ਕਿਉਂਕਿ ਮੈਂ ਕਈ ਵਾਰ ਛੋਟੇ ਹੁੰਦੇ ਲਵਾਏ ਵੀ ਨੇ।
ਤੁਹਾਨੂੰ- ਤੁਸੀਂ ਹੁਣ ਮੇਰੇ ਕੋਲ ਜਿਹੜਾ ਮੈਂ ਦੱਸਦਾ ਜਿਹੜਾ ਹਾਂ, ਜਿਹੜਾ ਤੁਸੀਂ ਮੇਰੇ ਕੋਲ ਕੁਐਸਚਨ ਕਰੋਗੇ, ਉਹਦਾ ਮੈਂ ਤੁਹਾਨੂੰ ਜਵਾਬ ਦਊਂਗਾ।
ਪੌੜ ਕਹਿੰਦੇ ਸੀ ਉਹਨਾਂ ਨੂੰ। ਉਹ ਕਹਿੰਦੇ- ਹਾਂ।
ਹੁਣ ਪਿੱਤਲ ਦੀ ਪਰਾਂਤ ਇਹ- ਹਾਂਜੀ।
ਅੱਛਾ, ਮਤਲਬ ਇਹ ਹੋ ਗਿਆ ਕਿ ਮੇਰੇ ਮਾਤਾ ਜੀ ਦੀ ਪਰਾਂਤ ਦੇ ਨੀਚੇ ਪੌੜ ਲੱਗੇ ਸੀ, ਇਸ ਕਰਕੇ ਉਹ ਫਰਕ ਨਹੀਂ ਪਿਆ।
ਪੋੜ ਲੱਗੇ, ਅੱਜ ਪੋੜ ਨਹੀਂ ਲੱਗਿਆ, ਅੱਜ ਅਸੀਂ ਤਾਂ ਮਨਾ ਕਰਦੇ ਜੀ।